ਸਨਮਾਨਯੋਗ ਗੁਰਬਾਣੀ ਪ੍ਰੇਮੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵੀਚਾਰ ਦੇ ਇਸ ਤੀਹਵੇਂ ਐਪੀਸੋਡ ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। ਅੱਜ ਆਪਾਂ ਜਪੁ ਜੀ ਸਾਹਿਬ ਦੀ ਪਾਵਨ ਬਾਣੀ ਵਿੱਚੋਂ ਤੀਹਵੀਂ ਪੌੜੀ ਦੀ ਵੀਚਾਰ ਕਰਨ ਦਾ ਯਤਨ ਕਰਨਾ ਹੈ। ਪਹਿਲੇ ਆਪ ਜੀ ਪਾਠ ਸਰਵਣ ਕਰੋ, ਫਿਰ ਵੀਚਾਰ ਵਿੱਚ ਜੁੜਦੇ ਹਾਂ। ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਣ। ਇਕ ਸੰਸਾਰੀ ਇਕ ਭੰਡਾਰੀ, ਇਕ ਲਾਏ ਦੀਬਾਣ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ। ਉਹ ਵੇਖੈ ਓਨਾ ਨਜ਼ਰ ਨਾ ਆਵੈ, ਬਹੁਤਾ ਇਹੋ ਵਿਡਾਣ। ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਰੰਕਾਰ ਨੇ ਸੰਸਾਰ ਸਿਰਜਿਆ, ਪਰ ਕਿਸ ਢੰਗ ਨਾਲ? ਕੋਈ ਬਹੁਤ ਵੱਡੇ ਧਮਾਕੇ ਦੀ ਚਰਚਾ ਕਰਦਾ ਹੈ, ਕੋਈ ਕੁਝ ਹੋਰ ਵਿਚਾਰ ਦਿੰਦਾ ਹੈ, ਪਰ ਇਹ ਸਾਰੀਆਂ ਕਿਆਸ ਅਰਾਈਆਂ ਹੀ ਹਨ, ਕਿਉਂਕਿ ਜਦ ਉਸ ਵੇਲੇ ਕੋਈ ਹੈ ਹੀ ਨਹੀਂ ਸੀ ਤੇ ਉਸ ਨੂੰ ਜਾਣ ਕੋਈ ਕਿਵੇਂ ਸਕਦਾ ਹੈ? ਇਹ ਕੁਦਰਤ ਕਿਵੇਂ ਪੈਦਾ ਹੋਈ, ਕਹਿਣ ਤੋਂ ਪਰੇ ਹੈ। ਜਾ ਕਰਤਾ ਸਿਰਠੀ ਕੋ ਸਾਜੇ, ਆਪੇ ਜਾਣੈ ਸੋਈ। ਇਸ ਲਈ ਜਿਤਨੀ ਮਰਜ਼ੀ ਡੂੰਘੀ ਵਿਚਾਰ ਕਰ ਲਓ, ਕਿਸੇ ਤਹਿ ਤੱਕ ਆਪਣੇ ਆਪ ਨੂੰ ਪਹੁੰਚਿਆ ਹੋਇਆ ਸਮਝੋ ਵੀ, ਤਾਂ ਵੀ ਅੰਤ ਨਹੀਂ। ਹੁਣ ਹੈ ਕਿ ਜੋ ਕੁਝ ਇਸ ਵੇਲੇ ਹੈ, ਜਿਤਨਾ ਪਸਾਰਾ ਹੈ ਉਸ ਦੇ ਸੰਬੰਧ ਵਿੱਚ ਹੀ ਕੁਝ ਸਮਝ ਲਵੀਏ। ਤੇ ਸਾਡੀ ਇੱਕ ਪੁਰਾਣੀ ਪਰੰਪਰਾ ਰਹੀ ਹੈ ਕਿ ਹਰ ਕਰਮ ਲਈ ਕਿਸੇ ਨਾ ਕਿਸੇ ਦੇਵਤੇ ਦੀ ਕਲਪਨਾ ਕਰ ਲੈਂਦਾ ਰਿਹਾ ਇਹ ਮਨੁੱਖ। ਮੀਂਹ ਪਿਆ ਹੈ ਤਾਂ ਮਿੱਥ ਲਿਆ ਕੋਈ ਇੰਦਰ ਹੈ, ਜਦ ਪ੍ਰਸੰਨ ਹੋ ਜਾਂਦਾ ਹੈ ਤਾਂ ਮੀਂਹ ਬਰਸਾ ਦਿੰਦਾ ਹੈ। ਤੇ ਇੰਦਰ ਦੇਵਤੇ ਦੀ ਸਿਫਤ ਸਲਾਹ ਦੇ ਮੰਤਰ ਰਚ ਲਏ ਗਏ। ਅੱਜ ਇੰਦਰ ਦੇਵਤਾ ਤੁਹਾਡਾ ਗੁਲਾਮ ਹੈ, ਜਿੱਥੇ ਚਾਹੋ ਜਦੋਂ ਚਾਹੋ ਮੀਂਹ ਪਵਾ ਸਕਦੇ ਹੋ, ਉਸ ਨੂੰ ਆਉਣਾ ਪਵੇਗਾ। ਐਸੀਆਂ ਗੈਸਿਸ ਛੱਡ ਦਿੱਤੀਆਂ ਜਾਂਦੀਆਂ ਨੇ ਅਸਮਾਨ ਵਿੱਚ ਕਿ ਬੱਦਲ ਆਪ ਮੁਹਾਰੇ ਆ ਜਾਂਦੇ ਨੇ। ਸਵਾਲ ਕੇਵਲ ਇੰਨਾ ਹੈ ਕਿ ਸਾਡੀ ਜਾਣਕਾਰੀ ਕਿੱਥੋਂ ਕੁ ਤੱਕ ਹੈ। ਪਰ ਇੱਕ ਗੱਲ, ਚਾਹੇ ਵਿਗਿਆਨ ਹੋਵੇ ਚਾਹੇ ਧਿਆਨ ਹੋਵੇ, ਧਿਆਨੀ ਪੁਰਸ਼ ਵੀ ਆਖਦੇ ਨੇ, ਗਿਆਨੀ ਚਰਚਾ ਕਰਨ ਵਾਲੇ ਵੀ ਆਖਦੇ ਨੇ, ਸਾਇੰਟਿਸਟ ਵੀ ਉੱਥੇ ਹੀ ਪਹੁੰਚ ਜਾਂਦੇ ਨੇ। ਉਸ ਨੁਕਤੇ ਨੂੰ ਇਸ ਪੌੜੀ ਵਿੱਚ ਸਤਿਗੁਰੂ ਜੀ ਨੇ ਅਧਿਆਤਮਿਕ ਨਜ਼ਰੀਏ ਤੋਂ ਪ੍ਰਗਟ ਕੀਤਾ ਹੈ। ਇਹ ਪੂਰੀ ਕਾਇਨਾਤ ਮਾਇਆ ਦਾ ਪਸਾਰਾ ਮਾਲਕ ਨੇ ਪਸਾਰ ਦਿੱਤਾ, ਪਰਮਾਤਮਾ ਨੇ ਰਚਨਾ ਰਚੀ, ਪਰ ਇਸ ਰਚਨਾ ਨੂੰ, ਇਸ ਮਾਇਆ ਮਾਈ ਨੂੰ ਕਿਵੇਂ ਇਸ ਕਾਬਲ ਕਰ ਦਿੱਤਾ ਕਿ ਇਸ ਤੋਂ ਤਿੰਨ ਬੱਚੇ ਵਿਸ਼ੇਸ਼ ਪੈਦਾ ਹੋਏ। ਉਹਨਾਂ ਨੂੰ ਚੇਲੇ ਕਹੋ, ਉਹਨਾਂ ਨੂੰ ਬੱਚੇ ਆਖੋ, ਉਹਨਾਂ ਨੂੰ ਰਚਨਾ ਕਹੋ, ਇਹ ਆਪੋ ਆਪਣੇ ਆਖਣ ਦੇ ਢੰਗ ਹਨ। ਕਿਸੇ ਜੁਗਤ ਨਾਲ ਪ੍ਰਭੂ ਨੇ ਇਸ ਪਸਾਰੇ ਨੂੰ ਪ੍ਰਸੂਤ ਵਿੱਚ ਲਿਆਂਦਾ ਹੈ, ਅਦਰਵਾਈਜ਼ ਇਹ ਸੰਸਾਰ ਚੱਲ ਨਾ ਸਕਦਾ। ਜਿਨ੍ਹਾਂ ਨੇ ਧਾਰਮਿਕ ਦ੍ਰਿਸ਼ਟੀਕੋਣ ਤੋਂ ਚਰਚਾ ਕੀਤੀ, ਉਹਨਾਂ ਆਖਿਆ ਉਹ ਤਿੰਨ ਨੇ, ਤਿੰਨ ਚੇਲੇ, ਬ੍ਰਹਮਾ, ਵਿਸ਼ਨੂੰ ਅਤੇ ਮਹੇਸ਼। ਪਰ ਯਾਦ ਰੱਖਣਾ, ਇਹ ਵਿਚਾਰ ਕੇਵਲ ਹਿੰਦੁਸਤਾਨ ਦੇ ਨਿਵਾਸੀਆਂ ਦਾ ਹੈ। ਸਾਇੰਟਿਸਟ ਇਸ ਗੱਲ ਨੂੰ ਇਉਂ ਨਹੀਂ ਮੰਨਦੇ, ਮੰਨਦੇ ਉਹ ਵੀ ਨੇ ਕਿ ਤਿੰਨ ਸ਼ਕਤੀਆਂ ਹਨ, ਪਰ ਉਹ ਕਿਸੇ ਮਨੁੱਖੀ ਜਾਮੇ ਵਿੱਚ, ਦੇਵਤੇ ਦੇ ਜਾਮੇ ਵਿੱਚ ਨਹੀਂ ਤਸਲੀਮ ਕਰਦੇ।
ਵਿਗਿਆਨ ਆਖਦਾ ਹੈ ਇਹ ਸੰਸਾਰ ਨੂੰ, ਕੁਦਰਤ ਨੂੰ, ਮਾਇਆ ਦੇ ਪਸਾਰੇ ਨੂੰ ਚਲਾਉਣ ਲਈ ਇਸ ਵਿੱਚ ਤਿੰਨ ਵਿਸ਼ੇਸ਼ ਗੁਣ ਭਰ ਦਿੱਤੇ, ਜਿਨ੍ਹਾਂ ਨੂੰ ਆਖਿਆ ਗਿਆ ਤਮਸ, ਰਾਜਸ ਅਤੇ ਸਤਵ। ਅਸੀਂ ਪੰਜਾਬੀ ਵਿੱਚ ਆਖਦੇ ਹਾਂ ਰਜੋ ਗੁਣ, ਤਮੋ ਗੁਣ, ਸਤੋ ਗੁਣ। ਉਸ ਸਮੇਂ ਦੇ ਅਧਿਆਤਮਵਾਦੀਆਂ ਨੇ ਤਿੰਨ ਦੇਵਤਿਆਂ ਦੀ ਚਰਚਾ ਕੀਤੀ। ਸ਼ਿਵ ਤਮਸ ਦਾ ਮਾਲਕ ਮਿਟਾਉਣ ਵਾਲਾ, ਵਿਸ਼ਨੂੰ ਪ੍ਰਤਿਪਾਲਣ ਵਾਲਾ ਤੇ ਰਾਜਸ ਦੇ ਨਾਲ ਸਤਵ ਗੁਣ। ਇੱਕ ਹੈ ਰਾਜਸ ਬ੍ਰਹਮਾ ਪੈਦਾ ਕਰਨ ਵਾਲਾ। ਪਰ ਵਿਗਿਆਨਕ ਆਖਦੇ ਨੇ ਸ਼ਕਤੀਆਂ ਤਾਂ ਜ਼ਰੂਰ ਤਿੰਨ ਹਨ, ਪਦਾਰਥ ਟਿਕ ਹੀ ਨਹੀਂ ਸਕਦਾ, ਜ਼ਿੰਦਗੀ ਚੱਲ ਹੀ ਨਹੀਂ ਸਕਦੀ ਜੇ ਇਹ ਤਿੰਨਾਂ ਸ਼ਕਤੀਆਂ ਦਾ ਮੇਲ ਨਾ ਹੋਵੇ। ਅੱਜ ਦੀ ਖੋਜ ਇਹਨਾਂ ਨੂੰ ਤਿੰਨ ਹੋਰ ਨਾਮ ਦਿੰਦੀ ਹੈ, ਨਿਊਟਰੋਨ, ਪੋਜ਼ਿਟਰੋਨ, ਇਲੈਕਟ੍ਰੋਨ। ਪਰ ਤਿੰਨਾਂ ਦਾ ਬੈਲੈਂਸ ਹੋਵੇ ਤਾਂ ਜ਼ਿੰਦਗੀ ਆਨੰਦਮਈ ਹੈ। ਅਸੀਂ ਵੈਦਗੀ ਵਿੱਚ ਤਿੰਨ ਗੁਣ, ਜਿਨ੍ਹਾਂ ਨੂੰ ਤਿੰਨ ਦੋਸ਼ ਵੀ ਆਖ ਦਿੱਤਾ ਜਾਂਦਾ ਹੈ। ਮੈਂ ਕਈ ਦਫਾ ਸੋਚਦਾ ਹਾਂ, ਇੰਨੀਆਂ ਕੀਮਤੀ ਚੀਜ਼ਾਂ ਨੂੰ ਦੋਸ਼ ਕਿਉਂ ਆਖਿਆ ਗਿਆ? ਉਹ ਇਸ ਲਈ ਕਿ ਅਸੀਂ ਇਹਨਾਂ ਨੂੰ ਬੈਲੈਂਸ ਵਿੱਚ ਨਹੀਂ ਰੱਖ ਸਕੇ, ਫਿਰ ਇਹ ਦੋਸ਼ ਬਣਦੇ ਨੇ। ਸ਼ਕਤੀ ਆਪਣੇ ਆਪ ਵਿੱਚ ਨਾ ਚੰਗੀ ਹੈ ਨਾ ਬੁਰੀ ਹੈ। ਉਸੇ ਪਰਮਾਣੂ ਤੋਂ ਇਲੈਕਟ੍ਰੀਸਿਟੀ ਵੀ ਬਣਾਈ ਜਾ ਸਕਦੀ ਹੈ, ਦੁਨੀਆ ਦਾ ਕਿਤਨਾ ਭਲਾ ਕੀਤਾ ਜਾ ਸਕਦਾ ਹੈ ਬੇਹਿਸਾਬ। ਉਸੇ ਪਰਮਾਣੂ ਤੋਂ ਬੰਬ ਵੀ ਬਣਾਏ ਜਾ ਸਕਦੇ ਨੇ ਜੋ ਇਸ ਸ੍ਰਿਸ਼ਟੀ ਨੂੰ ਗਰਕ ਕਰਕੇ ਰੱਖ ਦੇਣ। ਸ਼ਕਤੀ ਦਾ ਤਾਂ ਕੋਈ ਕਸੂਰ ਨਹੀਂ, ਇਸਤੇਮਾਲ ਕੋਈ ਕਿਵੇਂ ਕਰਦਾ ਹੈ ਇਸ ਉੱਪਰ ਸਭ ਕੁਝ ਡਿਪੈਂਡ ਕਰਦਾ ਹੈ। ਇਹ ਤਿੰਨ ਸ਼ਕਤੀਆਂ ਨੇ ਜਿਹੜੀਆਂ ਸੰਸਾਰ ਦੇ ਚੱਲਣ ਵਿੱਚ ਸਹਿਯੋਗੀ ਨੇ। ਇੱਕ ਵੀ ਇਹਨਾਂ ਵਿੱਚੋਂ ਨਾ ਹੋਵੇ ਤਾਂ ਦੁਨੀਆ ਚੱਲ ਨਾ ਸਕੇ। ਪਹਿਲੀ ਗੱਲ ਹੈ ਪੈਦਾਇਸ਼ ਹੀ ਨਾ ਹੋਵੇ, ਕਹਾਣੀ ਖਤਮ ਹੋ ਗਈ। ਪਹਿਲਾਂ ਮੈਂ ਦੇਵਤਿਆਂ ਦੇ ਸੰਬੰਧ ਵਿੱਚ ਚਰਚਾ ਕਰ ਲਵਾਂ। ਕਹਿੰਦੇ ਨੇ ਬ੍ਰਹਮਾ ਪੈਦਾ ਕਰਦਾ ਹੈ, ਹਾਲਾਂਕਿ ਗੁਰਬਾਣੀ ਦਾ ਵਿਚਾਰ ਹੋਰ ਹੈ। ਕੋਟ ਬ੍ਰਹਮੇ ਜਗ ਸਾਜਣ ਲਾਏ। ਨਿਰੰਕਾਰ ਨੇ ਇਸ ਉਤਪਤੀ ਦੀ ਪੈਦਾਇਸ਼ ਦੇ ਕਿੰਨੇ ਹੀ ਸਾਧਨ ਬਣਾ ਰੱਖੇ ਨੇ, ਜਿਵੇਂ ਕਰੋੜਾਂ ਬ੍ਰਹਮੇ ਲੱਗੇ ਹੋਣ।
ਵਿਸ਼ਨੂੰ ਪ੍ਰਤਿਪਾਲਣਾ ਕਰੇ, ਸ਼ਿਵ ਜੀ ਸੰਘਾਰੇ। ਜਦ ਤੁਸੀਂ ਮੰਦਰਾਂ ਦੀ ਗਿਣਤੀ ਵੇਖਦੇ ਹੋ ਤਾਂ ਮਨੁੱਖ ਨੂੰ ਪਤਾ ਹੈ ਪੈਦਾ ਤਾਂ ਹੋ ਗਿਆ ਹਾਂ, ਹੁਣ ਇਸ ਦੀ ਪੂਜਾ ਦੀ ਤਾਂ ਬਹੁਤੀ ਲੋੜ ਨਹੀਂ। ਬ੍ਰਹਮਾ ਦਾ ਕੇਵਲ ਇੱਕ ਮੰਦਰ ਹੈ ਪੁਸ਼ਕਰ ਵਿੱਚ, ਵਿਸ਼ਨੂੰ ਜੀ ਦੇ ਇਸ ਤੋਂ ਵੱਧ ਨੇ, ਕਿਉਂਕਿ ਪ੍ਰਤਿਪਾਲਣਾ ਦੀ ਲੋੜ ਹੈ, ਮੰਨ ਲਿਆ ਹੈ। ਸ਼ਿਵ ਤੋਂ ਡਰ ਬਹੁਤ ਲੱਗਦਾ ਹੈ, ਉਸਨੇ ਲੇਖਾ ਕਰਨਾ ਹੈ, ਉਸਨੇ ਸੰਘਾਰ ਕਰਨਾ ਹੈ। ਸ਼ਿਵ ਜੀ ਦੇ ਮੰਦਰ ਤਾਂ ਤੁਸੀਂ ਹਰ ਪਿੰਡ ਵਿੱਚ ਹੀ ਦੇਖ ਸਕਦੇ ਹੋ, ਜਿੱਥੇ ਵੀ ਕੋਈ ਦੇਵਤਿਆਂ ਨੂੰ ਮੰਨਣ ਵਾਲਾ ਮਨੁੱਖ ਰਹਿੰਦਾ ਹੈ। ਮਤਲਬ ਇੱਕ ਹੈ, ਮਨੁੱਖ ਮੌਤ ਤੋਂ ਡਰਦਾ ਹੈ, ਜ਼ਰੂਰਤ ਮੌਤ ਦੀ ਵੀ ਹੈ। ਫਰਜ਼ ਕਰੋ ਕੇਵਲ ਸੰਸਾਰ ਪੈਦਾ ਹੀ ਹੋਈ ਜਾਏ, ਜੀਵ ਜੰਤੂ ਪੈਦਾ ਹੁੰਦੇ ਰਹਿਣ, ਮਿਟੇ ਕੋਈ ਵੀ ਨਾ, ਇਸ ਪ੍ਰਿਥਵੀ ਤੇ ਖੜੇ ਹੋਣ ਜੋਗੀ ਥਾਂ ਵੀ ਨਾ ਬਚੇ। ਤਮਸ ਗੁਣ ਦੇ ਆਪਣੇ ਹੀ ਗੁਣ ਹਨ, ਇਹ ਦੋਸ਼ ਹੀ ਨਹੀਂ। ਅਸੀਂ ਵੈਦਗੀ ਵਿੱਚ ਵਾਤ, ਪਿੱਤ, ਕਫ ਤਿੰਨ ਦੋਸ਼ ਆਖਦੇ ਨੇ, ਗੁਣ ਨੇ ਉਹ ਵੀ। ਵਾਤ ਅੰਦਰ ਨਾ ਰਹੇ, ਕਹਾਣੀ ਸਮਾਪਤ ਹੋ ਗਈ। ਪਿੱਤ ਨਾ ਰਹੇ ਤਾਂ ਵੀ ਸਮਾਪਤ ਹੋ ਗਈ, ਭੋਜਨ ਹਜ਼ਮ ਹੀ ਨਹੀਂ ਹੋਵੇਗਾ, ਮਿਟ ਜਾਓਗੇ। ਕਫ ਨਾ ਹੋਵੇ ਤਾਂ ਵੀ ਨਾ ਚੱਲ ਸਕੇ। ਅਕਸਰ ਇਹਨਾਂ ਹੱਡੀਆਂ ਨੂੰ ਜ਼ਰੂਰਤ ਹੈ ਕਿ ਇਹ ਜੁਆਇੰਟਸ ਵਿੱਚ ਕੋਈ ਸ਼ਕਤੀ ਰਹੇ। ਇਹ ਤਿੰਨੇ ਚੀਜ਼ਾਂ ਹਨ ਤਾਂ ਗੁਣ, ਪਰ ਬਣਾ ਅਸੀਂ ਦੋਸ਼ ਉਸ ਵੇਲੇ ਲੈਂਦੇ ਹਾਂ। ਇੱਕ ਆਦਮੀ ਗਰਮ ਹੀ ਚੀਜ਼ਾਂ ਖਾਈ ਜਾਏ, ਪਿੱਤ ਵਧਾ ਲਈ, ਫਿਰ ਚਮੜੀ ਤੇ ਖਾਰਸ਼ ਹੋ ਗਈ ਕਿ ਬਵਾਸੀਰ ਹੋ ਗਈ, ਹੋਰ ਅਨੇਕ ਰੋਗ ਲੱਗ ਗਏ। ਜਾਂ ਉਸਨੇ ਕਫ ਵਧਾ ਲਈ, ਫਿਰ ਖਾਂਸੀ ਦਾ ਸ਼ਿਕਾਰ ਹੋ ਗਿਆ। ਜਾਂ ਵਾਤ ਵਧਾ ਲਈ, ਹਵਾ ਭਰਨ ਲੱਗ ਪਈ। ਬੈਲੈਂਸ ਵਿੱਚ ਜਿਸ ਨੂੰ ਰੱਖਣਾ ਹੈ, ਉਹ ਜਦ ਬੇਕਾਬੂ ਹੋ ਜਾਏ ਉਸ ਵੇਲੇ ਰੋਗ ਪੈਦਾ ਹੁੰਦੇ ਨੇ। ਇਉਂ ਹੀ ਸਮੁੱਚੇ ਸੰਸਾਰ ਦੀ ਕਹਾਣੀ ਹੈ। ਪੈਦਾ ਹੀ ਕਰੀ ਜਾਓ, ਮਿਟੇ ਨਾ, ਜਾਂ ਇੰਝ ਕਹਿ ਲਓ ਮਿਟਣ ਦੀ ਗੱਲ ਵੀ ਬਾਅਦ ਵਿੱਚ, ਸੰਭਾਲਣ ਵਾਲੀ ਸ਼ਕਤੀ ਜੋ ਹੈ ਉਹ ਨਾ ਹੋਵੇ। ਜੀਵ ਤਾਂ ਜੰਮੀ ਜਾਣ, ਪੈਦਾਇਸ਼ ਹੁੰਦੀ ਰਹੇ, ਪਰ ਉਹਨਾਂ ਲਈ ਭੋਜਨ ਪਾਣੀ ਦਾ ਇੰਤਜ਼ਾਮ ਨਾ ਹੋਵੇ, ਕੀ ਹੋਵੇਗਾ? ਬਿਮਾਰੀਆਂ ਫੈਲਣਗੀਆਂ, ਮਰ ਸਕਦੇ ਨਾ ਹੋਣ, ਕੀ ਹੋਵੇਗਾ? ਕੋਈ ਵੀ ਮਨੁੱਖ ਤੰਦਰੁਸਤ ਨਾ ਰਹਿ ਸਕੇਗਾ ਉਸ ਵਾਯੂ ਮੰਡਲ ਵਿੱਚ। ਤਮਸ ਗੁਣ ਤਮਾ ਵੀ ਹੈ, ਅਸੀਂ ਤਮਾ ਨੂੰ ਬਹੁਤ ਬੁਰਾ ਗਿਣਦੇ ਹਾਂ, ਪਰ ਜੇ ਮਨੁੱਖ ਅੰਦਰ ਤਮਾ ਹੀ ਨਾ ਹੋਵੇ ਕੁਝ ਪ੍ਰਾਪਤੀ ਦੀ, ਤਾਂ ਕੀ ਸੋਚਦੇ ਹੋ ਇਹ ਉਦਮ ਕਰੇਗਾ? ਤਮਾ ਦਾ ਆਪਣਾ ਗੁਣ ਹੈ, ਅੰਦਰ ਤਮਾ ਹੈ ਤੇ ਫਿਰ ਉਹ ਰਜਸ ਗੁਣ ਨਾਲ ਭਰਦਾ ਹੈ ਕਿ ਇਸ ਤਮਾ ਨੂੰ ਪੂਰਿਆਂ ਕਰਨ ਲਈ ਮੈਂ ਕੋਈ ਉਦਮ ਕਰਨਾ ਹੈ। ਤੇ ਨਾਲ ਸਤਵ ਵੀ ਬੈਲੈਂਸ ਵਿੱਚ ਹੋਵੇ, ਸਤੋ ਗੁਣ ਵੀ, ਫਿਰ ਉਸ ਨੂੰ ਪਤਾ ਹੈ ਕਿ ਮੇਰਾ ਇਹ ਉਦਮ ਇਸ ਢੰਗ ਦਾ ਹੋਣਾ ਚਾਹੀਦਾ ਹੈ ਜਿਸ ਵਿੱਚ ਕਿਸੇ ਦਾ ਨੁਕਸਾਨ ਤਾਂ ਨਾ ਹੋਵੇ, ਬਲਕਿ ਹੋਰਨਾਂ ਨੂੰ ਵੀ ਲਾਭ ਮਿਲੇ ਤਾਂ ਬਹੁਤ ਵਧੀਆ ਗੱਲ ਹੈ। ਮੈਂ ਲੇਖਾ ਦੇਣ ਵੇਲੇ ਤਾਂ ਔਖਾ ਨਹੀਂ ਹੋਵਾਂਗਾ। ਤਮਸ ਤਮ ਨੂੰ ਵੀ ਆਖਦੇ ਨੇ ਹਨੇਰੇ ਨੂੰ। ਹਨੇਰਾ ਨਾ ਹੋਵੇ, ਰਾਤ ਨਾ ਹੁੰਦੀ, ਵਿਸਰਾਮ ਕਰਨ ਦਾ ਵਕਤ ਨਾ ਹੁੰਦਾ, ਜ਼ਿੰਦਗੀ ਚੱਲ ਸਕਦੀ ਕਦੀ ਨਹੀਂ। ਕਿੰਨੇ ਰੋਗਾਂ ਦਾ ਇਲਾਜ ਕੇਵਲ ਨੀਂਦ ਹੈ। ਦਿਮਾਗ ਪਾਗਲ ਹੋ ਜਾਏਗਾ ਇੱਕ ਆਦਮੀ ਨੂੰ ਦਸ ਦਿਨ ਸੌਣ ਨਾ ਦਿਓ। ਵਿਸਰਾਮ ਦੀ ਜ਼ਰੂਰਤ ਹੈ। ਇਕੱਲਾ ਵਿਸਰਾਮ ਵੀ ਕਾਫੀ ਨਹੀਂ, ਰਾਜਸ ਗੁਣ ਦੀ, ਰਜੋ ਗੁਣ ਦੀ ਵੀ ਜ਼ਰੂਰਤ ਹੈ। ਕੇਵਲ ਬ੍ਰੇਕ ਤੇ ਪੈਰ ਰੱਖ ਕੇ ਬੈਠੇ ਰਹੋਗੇ, ਗੱਡੀ ਚੱਲੇਗੀ ਨਹੀਂ। ਐਕਸਲਰੇਟਰ ਦੀ ਵੀ ਜ਼ਰੂਰਤ ਹੈ। ਉਹ ਹੈ ਰਜਸ ਗੁਣ। ਰਜੋ ਗੁਣ ਹੈ ਉਦਮ। ਜ਼ਰੂਰਤ ਮੁਤਾਬਕ ਆਰਾਮ ਤੇ ਜ਼ਰੂਰਤ ਅਨੁਸਾਰ ਉਦਮ। ਜੋ ਉਦਮ ਨਾ ਕਰੇ, ਆਲਸੀ ਹੋ ਜਾਏ, ਉਸ ਨੂੰ ਵੀ ਕੀ ਜ਼ਿੰਦਾ ਆਖਣਾ। ਮਰ ਕੇ ਵੀ ਲੇਟੇ ਰਹਿਣਾ ਹੈ। ਕਾਇਆ ਲੇਟ ਗਈ ਕਿਸੇ ਦੀ ਕਬਰ ਵਿੱਚ, ਕਿਸੇ ਦੀ ਜਲਾ ਦਿੱਤੀ, ਤੇ ਹੁਣ ਵੀ ਕੇਵਲ ਇਹ ਕਾਇਆ ਪਈ ਹੀ ਹੈ ਬੈੱਡ ਉੱਪਰ, ਕਰਦੀ ਕੁਝ ਨਹੀਂ, ਤੇ ਕੀ ਜੀਵਨ ਉਸ ਨੂੰ ਆਖਿਆ ਜਾਏ। ਰਾਜਸ ਦੀ ਵੀ ਓਨੀ ਹੀ ਜ਼ਰੂਰਤ ਹੈ ਜਿੰਨੀ ਤਮਸ ਦੀ। ਆਰਾਮ ਵੀ ਇੱਕ ਮਾਤਰਾ ਵਿੱਚ ਚਾਹੀਦਾ ਹੈ, ਉਦਮ ਵੀ ਇੱਕ ਮਾਤਰਾ ਵਿੱਚ ਚਾਹੀਦਾ ਹੈ। ਜੋ ਕੇਵਲ ਦੌੜੇ ਹੀ ਰਹਿੰਦੇ ਨੇ, ਹੱਫ ਕੇ ਡਿੱਗ ਪੈਂਦੇ ਨੇ, ਉਹ ਕਦੀ ਮੰਜ਼ਿਲਾਂ ਤੇ ਨਹੀਂ ਪਹੁੰਚਦੇ ਜੋ ਆਰਾਮ ਨਹੀਂ ਕਰਦੇ। ਤੇ ਕੇਵਲ ਆਰਾਮ ਕਰਦੇ ਨੇ, ਉਹਨਾਂ ਦੀ ਤਾਂ ਯਾਤਰਾ ਤੈਅ ਹੋਣ ਦਾ ਕੋਈ ਪ੍ਰਸ਼ਨ ਹੀ ਨਹੀਂ। ਸਤਵ ਗੁਣ ਇਹਨਾਂ ਦੋਹਾਂ ਨੂੰ ਬੈਲੈਂਸ ਵਿੱਚ ਰੱਖਣ ਵਿੱਚ ਬੜਾ ਸਹਿਯੋਗੀ ਹੈ। ਸਰੀਰ ਨੂੰ ਆਰਾਮ ਦੀ ਜ਼ਰੂਰਤ ਹੈ ਤਾਂ ਆਰਾਮ ਕਰੇ, ਆਰਾਮ ਤੋਂ ਮੁਕਤ ਹੋਇਆ ਹੈ ਪੂਰੀ ਤਰ੍ਹਾਂ ਉਦਮ ਮਿਹਨਤ ਕਰੇ ਤਾਂ ਕਿ ਫਿਰ ਆਰਾਮ ਲੈ ਸਕੇ। ਪਰ ਦੋਹਾਂ ਵਿੱਚ ਇਹ ਮੇਲ ਹੋਵੇ, ਸੌਣਾ ਜਾਗਣਾ ਤੇਰਾ ਸਤੋ ਗੁਣੀ ਹੋਵੇ। ਇੰਨੀ ਤਾਂ ਕਹਾਣੀ ਹੈ। ਜਿਸ ਨੇ ਤਿੰਨ ਸਾਧ ਲਏ, ਇੰਜ ਕਹਿ ਲਓ ਇੱਕ ਤ੍ਰਿਕੋਣ ਹੈ, ਇੱਕ ਉੱਪਰ ਐਂਗਲ ਹੈ, ਕੋਣਾ ਹੈ, ਦੋ ਹੇਠਾਂ ਨੇ ਸੱਜੇ ਖੱਬੇ। ਜਿਸ ਵੇਲੇ ਤਿੰਨੇ ਬੈਲੈਂਸ ਵਿੱਚ ਆ ਜਾਣ ਤਾਂ ਪੁਆਇੰਟ ਬਿਲਕੁਲ ਸੈਂਟਰ ਦਾ ਮਿਲ ਜਾਏਗਾ। ਉਹ ਤਿੰਨਾਂ ਤੋਂ ਪਾਰ ਹੈ, ਪਰ ਤਿੰਨੇ ਉਸ ਦੇ ਕੰਟਰੋਲ ਵਿੱਚ ਨੇ। ਉਸ ਨੂੰ ਅਸੀਂ ਆਖਦੇ ਹਾਂ ਤੁਰੀ ਅਵਸਥਾ, ਚੌਥਾ ਪਦ, ਤਿੰਨਾਂ ਤੋਂ ਪਾਰ। ਇਸ ਵਿੱਚ ਕਈ ਗੱਲਾਂ ਦਾ ਯੋਗਦਾਨ ਹੈ ਬੈਲੈਂਸ ਰੱਖਣ ਵਾਸਤੇ ਵੀ। ਅਵੇਸਲੇ ਮਤ ਹੋਣਾ। ਜੋ ਸੁਣਦੇ ਹਾਂ ਉਹ ਵੀ ਸਾਡੇ ਅੰਦਰ ਤਮੋ ਗੁਣ ਨੂੰ ਵੀ ਵਧਾ ਸਕਦਾ ਹੈ, ਰਜਸ ਨੂੰ ਵੀ ਵਧਾ ਸਕਦਾ ਹੈ, ਸਤੋ ਗੁਣ ਨੂੰ ਵੀ ਵਧਾ ਸਕਦਾ ਹੈ। ਇਸ ਲਈ ਮਨੁੱਖ ਕੇਵਲ ਇੰਨਾ ਧਿਆਨ ਰੱਖੇ, ਉਸਨੇ ਸੁਣਨਾ ਕੀ ਹੈ, ਉਸਨੇ ਦੇਖਣਾ ਕੀ ਹੈ। ਜਿਹੜੇ ਇੰਦਰੇ ਅੰਦਰ ਖਬਰ ਲੈ ਜਾਂਦੇ ਨੇ ਉਹ ਇਹਨਾਂ ਤਿੰਨਾਂ ਗੁਣਾਂ ਤੋਂ ਬਾਹਰੇ ਤਾਂ ਹੋ ਨਹੀਂ ਸਕਦੇ। ਤਿੰਨਾਂ ਵਿੱਚੋਂ ਜਿਹੜਾ ਪ੍ਰਧਾਨ ਹੋਇਆ ਉਹ ਸਾਡੇ ਮਨ ਵਿੱਚ ਵਸ ਜਾਏਗਾ। ਔਰ ਕਮਾਲ ਦੀ ਗੱਲ ਇਹ ਹੈ ਕਿ ਲੋਕ ਹਜ਼ਾਰਾਂ ਰੁਪਏ ਦੀਆਂ ਟਿਕਟਾਂ ਲੈ ਕੇ ਗੰਦੇ ਗੀਤ ਸੁਣਨ ਲਈ ਦੌੜਦੇ ਨੇ, ਫਿਰ ਤਮਸ ਗੁਣ ਵੱਧ ਜਾਏ ਤਾਂ ਇਸ ਵਿੱਚ ਦੋਸ਼ ਕਿਸੇ ਦੂਸਰੇ ਦਾ ਤਾਂ ਨਹੀਂ। ਜੋ ਕੁਝ ਅਸੀਂ ਫਿਲਮਾਂ ਵਿੱਚ ਦਿਖਾ ਰਹੇ ਹਾਂ, ਜੋ ਗਾ ਸੁਣਾ ਰਹੇ ਹਾਂ, ਇਹ ਸਾਰਾ ਮਨੁੱਖ ਨੂੰ ਤਮੋ ਗੁਣ ਨਾਲ ਭਰ ਰਿਹਾ ਹੈ, ਸਵਾਰਥੀ ਬਣਾ ਰਿਹਾ ਹੈ, ਵਿਕਾਰੀ ਬਣਾ ਰਿਹਾ ਹੈ। ਸਤਵ ਗੁਣ ਮਿਲਦਾ ਹੈ ਸਤ ਸੰਗ ਵਿੱਚੋਂ, ਉੱਥੇ ਤਾਂ ਟਿਕਟ ਲੈਣ ਦੀ ਵੀ ਲੋੜ ਨਹੀਂ, ਅਸੀਂ ਫਿਰ ਵੀ ਨਹੀਂ ਜਾਂਦੇ। ਕਿੱਡੀ ਮੁਸ਼ਕਲ ਹੈ ਮਨੁੱਖ ਦੀ ਜ਼ਿੰਦਗੀ ਦੀ ਕਹਾਣੀ। ਪਰ ਇਹ ਸੰਸਾਰ ਦਾ ਖੇਲ ਹੈ। ਜੇ ਜੀਵਨ ਨੂੰ ਆਨੰਦਮਈ ਬਣਾਉਣਾ ਹੈ, ਤਿੰਨਾਂ ਨੂੰ ਬੈਲੈਂਸ ਵਿੱਚ ਕਰਨਾ ਪਵੇਗਾ। ਤੁਸੀਂ ਕਾਮੀ ਵੀ ਹੋਵੋ, ਗ੍ਰਸਤੀ ਹੋ, ਇਸ ਵਿੱਚ ਬੁਰਾਈ ਕੀ ਹੈ? ਮਨੁੱਖ ਦੇ ਅਸੀਂ ਆਖਦੇ ਹਾਂ ਕ੍ਰੋਧ ਵਿਕਾਰ ਹੈ, ਬਿਲਕੁਲ ਵਿਕਾਰ ਹੈ, ਪਰ ਜੇ ਆਊਟ ਆਫ ਬੈਲੈਂਸ ਹੋਵੇ, ਨਹੀਂ ਤੇ ਮਨੁੱਖ ਅੰਦਰ ਗੈਰਤ ਹੀ ਨਾ ਜਾਗੇ, ਉਸ ਦੀ ਵੀ ਲੋੜ ਹੈ, ਲੇਕਿਨ ਸੀਮਾ ਹੈ। ਲੋਭ ਤਮਾ ਨਾ ਜਾਗੇ ਤਾਂ ਪ੍ਰਾਪਤੀ ਦਾ ਖਿਆਲ ਹੀ ਨਾ ਹੋਵੇ, ਲੇਕਿਨ ਇੱਕ ਬੈਲੈਂਸ ਵਿੱਚ ਰੱਖਣ ਦੀ ਜ਼ਰੂਰਤ ਹੈ।
ਜ਼ਿੰਦਗੀ ਇੱਕ ਬੈਲੈਂਸ ਦਾ ਹੀ ਨਾਮ ਹੈ। ਇਸ ਵਿੱਚ ਹਿੱਸਾ ਭੋਜਨ ਤੇ ਭਜਨ ਦੋਨੋਂ ਇਹ ਵਧੇਰੇ ਪਾਉਂਦੇ ਨੇ। ਭਜਨ ਵੱਲ ਜੁੜੋਗੇ, ਕੀ ਗਾਉਂਦੇ ਹੋ, ਕੀ ਸੁਣਦੇ ਹੋ, ਜੋ ਭਜ ਰਹੇ ਹੋ, ਬੋਲ ਰਹੇ ਹੋ ਤੇ ਧਿਆਨ ਵਿੱਚ ਲਿਆ ਰਹੇ ਹੋ, ਉਹ ਜ਼ਿੰਦਗੀ ਦਾ ਹਿੱਸਾ ਬਣ ਜਾਏਗਾ। ਕਿਹੜੇ ਗੁਣ ਨੂੰ ਵਧਾਉਣਾ ਉਹਨਾਂ ਬੋਲਾਂ ਨੇ, ਉਹ ਤੁਹਾਨੂੰ ਸਮਝ ਲੈਣਾ ਚਾਹੀਦਾ। ਭੋਜਨ ਕੀ ਛਕਦੇ ਹੋ, ਉਸ ਦੇ ਗੁਣ ਕੀ ਨੇ, ਉਹ ਸਾਤਵਿਕ ਹੈ ਜਾਂ ਤਾਮਸਿਕ ਭੋਜਨ ਖਾ ਰਹੇ ਹੋ ਤਾਂ ਤਮਸ ਗੁਣ ਵਧੇਗਾ ਹੀ। ਸਾਧੂ ਖੁਰਾਕ ਵੀ ਬੜੇ ਧਿਆਨ ਨਾਲ ਲੈਂਦਾ ਹੈ। ਤੋ ਮੈਂ ਅਰਜ਼ ਇਹ ਕਰ ਰਿਹਾ ਹਾਂ ਕਿ ਇਹ ਤਿੰਨਾਂ ਗੁਣਾਂ ਨਾਲ ਸੰਸਾਰ ਕੰਟਰੋਲ ਵਿੱਚ ਹੈ। ਖਿੱਚ ਨਾ ਹੋਵੇ, ਜ਼ਮੀਨ ਵਿੱਚ ਨਾ ਹੋਵੇ ਖਿੱਚ, ਰਹਿ ਸਕੋਗੇ, ਘਰ ਬਣ ਸਕਣਗੇ, ਚੱਲ ਸਕੋਗੇ। ਉੱਡ ਗਏ ਤਾਂ ਉੱਡ ਗਏ, ਖਿੱਚ ਹੀ ਕੋਈ ਨਹੀਂ। ਚੰਦਰਮਾ ਦੀ ਮੁਸ਼ਕਲ ਕੀ ਹੈ ਰਹਿਣ ਦੀ? ਪ੍ਰਿਥਵੀ ਦੀ ਖਿੱਚ ਚੰਦਰਮਾ ਨਾਲੋਂ ਅੱਠ ਗੁਣਾ ਵਧੇਰੇ ਹੈ। ਜਦ ਚੰਦਰਮਾ ਤੇ ਚੱਲਦੇ ਹੋ ਤੇ ਕਦਮ ਘੱਟ ਚੱਕਦੇ ਹੋ ਤੇ ਉੱਡ ਉੱਚੇ ਉੱਠ ਉੱਚੇ ਤਾਂ ਜਾਂਦੇ ਹੋ, ਛਲਾਂਗ ਅੱਠ ਗੁਣਾ ਵੱਡੀ ਲੱਗ ਜਾਂਦੀ ਹੈ। ਨਿਰੰਕਾਰ ਨੇ ਜੋ ਇੰਤਜ਼ਾਮ ਕੀਤਾ ਹੈ, ਸਿਰ ਹੀ ਝੁਕਣਾ ਚਾਹੀਦਾ ਹੈ। ਉਸ ਮਾਲਕ ਨੇ ਇਹ ਤਿੰਨ ਚੇਲੇ ਪੈਦਾ ਕਰਕੇ ਪ੍ਰਿਥਵੀ ਨੂੰ, ਸ੍ਰਿਸ਼ਟੀ ਨੂੰ ਚਲਾਉਣ ਦਾ ਇੱਕ ਢੰਗ ਬਣਾ ਦਿੱਤਾ। ਇਹ ਮਾਲਕ ਦੇ ਦਰ ਤੇ ਪ੍ਰਵਾਨ ਚੇਲੇ ਨੇ। ਉਹਨਾਂ ਨੂੰ ਬ੍ਰਹਮਾ ਵਿਸ਼ਨੂੰ ਸ਼ਿਵ ਆਖੋ, ਉਹਨਾਂ ਨੂੰ ਰਜੋ ਤਮੋ ਸਤੋ ਗੁਣ ਕਹੋ, ਨਿਊਟਰੋਨ ਪੋਜ਼ਿਟਰੋਨ ਇਲੈਕਟ੍ਰੋਨ ਆਖੋ। ਨਾਵਾਂ ਦਾ ਫਰਕ ਆਪੋ ਆਪਣੀ ਪ੍ਰਣਾਲੀ ਦੇ ਮੁਤਾਬਕ ਹੈ। ਪਰ ਸਤਿਗੁਰੂ ਕਹਿੰਦੇ ਨੇ ਜ਼ਿੰਦਗੀ ਇਸ ਤਰ੍ਹਾਂ ਦੀ ਬਣਾ ਲਾ ਕਿ ਇਹ ਬੈਲੈਂਸ ਵਿੱਚ ਹੋ ਜਾਣ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਹ ਬੈਲੈਂਸ ਆਪਣੀ ਲਾਈਫ ਵਿੱਚੋਂ ਦੱਸਿਆ ਹੈ। ਉਹ ਕਹਿੰਦੇ ਨੇ ਸਾਚ ਨਾਮ ਮੇਰਾ ਮਨ ਲਾਗਾ, ਸਤੋ ਗੁਣ। ਅੰਦਰਲੀ ਕਹਾਣੀ ਉੱਥੇ ਟਿਕੀ ਹੋਈ ਹੈ। ਸਾਚ ਨਾਮ ਮੇਰਾ ਮਨ ਲਾਗਾ, ਲੋਗਨ ਸਿਉ ਮੇਰਾ ਠਾਠਾ ਬਾਗਾ। ਪਰ ਮੈਂ ਦੁਨੀਆਦਾਰੀ ਛੱਡ ਨਹੀਂ ਦਿੱਤੀ, ਉਹ ਐਂਗਲ ਵੀ ਪੂਰਾ ਰੱਖਿਆ ਹੈ। ਉਸ ਵਿੱਚ ਤਮਸ ਗੁਣ ਵੀ ਹੈ, ਉਸ ਵਿੱਚ ਰਜਸ ਗੁਣ ਵੀ ਹੈ। ਬਾਹਰ ਸੂਤ ਸਗਲ ਸਿਉ ਮੌਲਾ, ਲਿਪਤ ਰਹੋ ਜੈਸੇ ਜਲ ਮਹਿ ਕੌਲਾ। ਬਾਹਰ ਸੰਸਾਰ ਵਿੱਚ ਵਿਚਰਦਾ ਹਾਂ, ਸਾਰਿਆਂ ਨਾਲ ਗੱਲਬਾਤ ਵਿਵਹਾਰ ਕਰਦਾ ਹਾਂ, ਪਰ ਨਿਰਲੇਪ ਇੰਨਾ ਹਾਂ ਜਿਵੇਂ ਪਾਣੀ ਵਿੱਚ ਕਮਲ। ਮੁਖ ਕੀ ਬਾਤ ਸਗਲ ਸਿਉ ਕਰਤਾ, ਜੀ ਸੰਗ ਪ੍ਰਭ ਆਪਣਾ ਧਰਤਾ। ਗੱਲਬਾਤ ਦੁਨੀਆ ਦੀ ਕਰਦਾ ਹਾਂ, ਪਰ ਸੁਰਤ ਟਿਕੀ ਹੈ ਨਿਰੰਕਾਰ ਵੱਲ।
ਫਿਰ ਮੇਰੀ ਗੱਲਬਾਤ ਵੀ ਇੱਕ ਉੱਚ ਕੋਟੀ ਦੀ ਹੋਵੇਗੀ ਜੇ ਮੇਰੀ ਸੁਰਤ ਉੱਚ ਕੋਟੀ ਵਿੱਚ ਹੈ। ਮੁਖ ਕੀ ਬਾਤ ਸਗਲ ਸਿਉ ਕਰਤਾ, ਜੀ ਸੰਗ ਪ੍ਰਭ ਆਪਣਾ ਧਰਤਾ। ਦੀਸ ਆਵਤ ਹੈ ਬਹੁਤ ਪੀਹਾਲਾ। ਮੈਂ ਇੰਨਾ ਕਾਇਰ ਨਹੀਂ ਦਿਸਦਾ ਬਾਹਰ, ਬਾਹਰ ਦੀ ਦੁਨੀਆ ਵਿੱਚ ਵੀ ਜਿਹੜਾ ਆਵੇ ਉਹੀ ਦਬਾ ਲੈ। ਜ਼ਰੂਰਤ ਹੈ, ਰਾਜਸ ਗੁਣ ਦੀ ਵੀ ਲੋੜ ਹੈ। ਮੈਂ ਡਰਾਉਣਾ ਵੀ ਜਾਪਦਾ ਹਾਂ, ਪਰ ਉਹਨਾਂ ਨੂੰ ਜਿਹੜੇ ਮੈਨੂੰ ਡਰਾਉਣ ਲਈ ਆਉਣ। ਦੀਸ ਆਵਤ ਹੈ ਬਹੁਤ ਪੀਹਾਲਾ। ਸਿਆਣੇ ਲੋਕ ਆਖਦੇ ਨੇ, ਬਿਦਰ ਨੀਤੀ ਦਾ ਇੱਕ ਬਚਨ ਹੈ ਕਿ ਜੇ ਸੱਪ ਅੰਦਰ ਜ਼ਹਿਰ ਨਾ ਹੋਵੇ ਤੇ ਉਹਨੂੰ ਫਣ ਵੱਡਾ ਫੈਲਾਉਣ ਦੀ ਲੋੜ ਹੈ। ਘੱਟੋ ਘੱਟ ਦੁਸ਼ਮਣ ਨੂੰ ਪਤਾ ਤਾਂ ਹੋਵੇ। ਜਿਸ ਆਦਮੀ ਤੋਂ ਮਿੱਤਰ ਨੂੰ ਲਾਭ ਨਹੀਂ, ਦੁਸ਼ਮਣ ਨੂੰ ਡਰ ਨਹੀਂ, ਉਹਦਾ ਵੀ ਕਾਹਦਾ ਜੀਵਨ ਹੈ। ਦੀਸ ਆਵਤ ਹੈ ਬਹੁਤ ਪੀਹਾਲਾ, ਪਰ ਉਂਝ ਮੇਰੀ ਅੰਦਰਲੀ ਅਵਸਥਾ ਇਹ ਹੈ, ਸਗਲ ਚਰਨ ਕੀ ਇਹੋ ਮਨ ਰਾਲਾ। ਮੈਂ ਸਾਰਿਆਂ ਦੇ ਚਰਨਾਂ ਦੀ ਧੂੜ ਹਾਂ ਆਪਣੇ ਵੱਲੋਂ, ਪਰ ਕੋਈ ਆ ਕੇ ਗਰਦਨ ਨੂੰ ਹੀ ਹੱਥ ਪਾਉਣ ਪਵੇ, ਫਿਰ ਜ਼ਰੂਰਤ ਹੈ ਜੋਸ਼ ਦੀ ਵੀ। ਨਾਨਕ ਜਨ ਗੁਰ ਪੂਰਾ ਪਾਇਆ, ਅੰਤਰ ਬਾਹਰ ਏਕ ਦਿਖਾਇਆ। ਇਹ ਹੈ ਮੇਰੀ ਬਿਰਤੀ। ਇਹ ਸੈਂਟਰਲਾ ਜੋ ਪੁਆਇੰਟ ਹੈ ਤ੍ਰਿਕੋਣ ਦੇ ਸੈਂਟਰ ਵਿੱਚ, ਜਿਸ ਵੇਲੇ ਤਿੰਨ ਸਾਧੇ ਗਏ ਉਸ ਵੇਲੇ ਸੈਂਟਰ ਵਿੱਚ ਪਹੁੰਚ ਗਏ। ਸਤਿਗੁਰੂ ਕਹਿੰਦੇ ਨੇ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਬਾਣ। ਇੱਕ ਦੁਨੀਆ ਪੈਦਾ ਕਰਨ ਵਾਲਾ ਹੈ, ਇੱਕ ਭੰਡਾਰਾ ਵਰਤਾਉਣ ਵਾਲਾ ਹੈ। ਜੇ ਰਾਜਸ ਗੁਣ ਨਾ ਹੋਵੇ ਤਾਂ ਦੁਨੀਆ ਚੱਲੇ ਕਿਵੇਂ? ਤੁਸੀਂ ਵਿਸ਼ਨੂੰ ਕਹੋ, ਵਿਗਿਆਨ ਦੇ ਨਜ਼ਰੀਏ ਤੋਂ ਉਸ ਨੂੰ ਰਜੋਗੁਣ ਕਹੋ। ਉਦਮ ਕਰੋਗੇ, ਕਮਾਈ ਕਰੋਗੇ, ਉਦਮ ਕਰਿੰਦਿਆਂ ਜੀਉ ਤੂੰ ਕਮਾਵਦਿਆਂ ਸੁੱਖ ਭੁੰਚ, ਇਹ ਤਾਂ ਜ਼ਿੰਦਗੀ ਦਾ ਆਦਰਸ਼ ਹੈ। ਪਰ ਸਤੋ ਗੁਣ ਵੀ ਤੇਰੇ ਅੰਦਰ ਹੋਵੇ, ਧਿਆਇੰਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ, ਆਰਾਮ ਵੀ ਕਰ ਸਕੇ, ਆਨੰਦ ਵਿੱਚ ਰਹਿ ਸਕੇ। ਇਹ ਵੀ ਤਿੰਨਾਂ ਗੁਣਾਂ ਦੀ ਹੀ ਚਰਚਾ ਹੈ। ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਬਾਣ। ਤੀਜੇ ਚੇਲੇ ਦਾ ਕੰਮ ਕੀ ਹੈ? ਉਹ ਐਂਡ ਕਰਦਾ ਹੈ। ਦੀਬਾਣ ਲਾ ਕੇ ਲੇਖਾ ਕਰਨ ਤੋਂ ਮਤਲਬ ਮਿਟਾਉਣ ਵਾਲਾ ਹੈ। ਇੱਕ ਲਾਏ ਦੀਬਾਣ, ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੇ ਫਰਮਾਨ। ਪਰ ਇਹਨਾਂ ਤਿੰਨਾਂ ਗੁਣਾਂ ਨੂੰ ਜਾਂ ਤਿੰਨ ਦੈਵੀ ਸ਼ਕਤੀਆਂ ਨੂੰ ਵੀ ਚਲਾਉਣ ਵਾਲਾ ਮਾਲਕ ਇੱਕ ਹੈ। ਜਿਵੇਂ ਉਹ ਹੁਕਮ ਕਰਦਾ ਹੈ ਤਿਵੇਂ ਇਹ ਵਰਤ ਰਹੇ ਨੇ, ਰਚਨਾ ਉਸ ਦੀ ਹੈ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫਰਮਾਨ, ਉਹ ਵੇਖੈ ਉਹਨਾਂ ਨਜ਼ਰ ਨਾ ਆਵੈ, ਬਹੁਤਾ ਇਹੋ ਵਿਡਾਣ। ਉਹ ਸਭ ਨੂੰ ਦੇਖ ਰਿਹਾ ਹੈ, ਹਰ ਇੱਕ ਤੇ ਉਸ ਦੀ ਨਜ਼ਰ ਹੈ, ਛੁਪਿਆ ਕੁਝ ਵੀ ਨਹੀਂ। ਬਾਹਰ ਦੇ ਕਰਮ ਹੀ ਨਹੀਂ, ਜੋ ਅੰਦਰ ਵੀ ਸਾਡੇ ਚੱਲ ਰਿਹਾ ਹੈ ਉਹ ਉਸ ਨੂੰ ਵੀ ਦੇਖ ਰਿਹਾ ਹੈ। ਤੂੰ ਕਰਤਾ ਸਭ ਕਿਛ ਜਾਣਦਾ, ਜੋ ਜੀਆਂ ਅੰਦਰ ਵਰਤੈ। ਜਿਹੜਾ ਅੰਦਰ ਵੀ ਸਾਡੇ ਵਿਚਾਰ ਚੱਲ ਰਹੇ ਨੇ, ਮਾਲਕ ਤੋਂ ਛੁਪੇ ਹੋਏ ਨੇ, ਪਰ ਸਾਨੂੰ ਉਹ ਦਿਸਦਾ ਨਹੀਂ। ਭਾਵੇਂ ਉਹ ਤਿੰਨ ਹੋਣ, ਭਾਵੇਂ ਅਸੀਂ ਸਾਰੀ ਖਲਕਤ ਦੇ ਜੀਵ ਹੋਵੀਏ, ਦੇਖ ਸਭ ਨੂੰ ਰਿਹਾ ਹੈ, ਹੁਕਮ ਉਸ ਦਾ ਵਰਤਦਾ ਹੈ, ਪਰ ਸਾਨੂੰ ਉਹ ਦਿਖਾਈ ਨਹੀਂ ਦਿੰਦਾ। ਉਹ ਵੇਖੈ ਉਹਨਾਂ ਨਜ਼ਰ ਨਾ ਆਵੇ, ਬਹੁਤਾ ਇਹੋ ਵਿਡਾਣ। ਬੜਾ ਵੱਡਾ ਅਚਰਜਤਾ ਦਾ ਖੇਡ ਹੈ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫਰਮਾਨ, ਉਹ ਵੇਖੈ ਉਹਨਾਂ ਨਜ਼ਰ ਨਾ ਆਵੈ। ਤਿੰਨਾਂ ਨੂੰ ਵੀ ਤੇ ਪੂਰੀ ਖਲਕਤ ਨੂੰ ਵੀ ਉਹ ਦਿਖਾਈ ਨਹੀਂ ਦਿੰਦਾ, ਪਰ ਉਹ ਸਭ ਨੂੰ ਦੇਖਦਾ ਹੈ। ਉਹ ਵੇਖੈ ਉਹਨਾਂ ਨਜ਼ਰ ਨਾ ਆਵੇ, ਬਹੁਤਾ ਇਹੋ ਵਿਡਾਣ। ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦ ਅਨਾਹਤ ਤੇ ਜੁਗ ਜੁਗ ਏਕੋ ਵੇਸ। ਇੱਕੋ ਹੀ ਗੱਲ ਬਣ ਆਉਂਦੀ ਹੈ, ਉਸ ਪਰਮ ਸ਼ਕਤੀ ਨੂੰ ਨਮਸਕਾਰ ਹੈ, ਨਮਸਕਾਰ ਹੈ, ਜੋ ਸਦਾ ਤੋਂ ਹੈ, ਜਿਸ ਦਾ ਮੁੱਢ ਨਹੀਂ ਦੱਸਿਆ ਜਾ ਸਕਦਾ, ਹਮੇਸ਼ਾ ਤੋਂ ਹੈ, ਹਮੇਸ਼ਾ ਰਹੇਗਾ। ਉਸ ਨੂੰ ਕਿਸੇ ਪ੍ਰਕਾਰ ਦੀ ਮੋਹ ਮਾਇਆ ਦੀ ਕਾਲਖ ਨਹੀਂ। ਆਦਿ ਅਨੀਲ ਸਭ ਦਾ ਮੁੱਢ ਵੀ ਉਹ ਆਪ ਹੈ। ਉਸ ਨੂੰ ਨਿਰਲੇਪਤਾ ਕਿੰਨੀ ਹੈ ਇਹ ਤਾਂ ਬਿਆਨ ਨਾ ਕੀਤੀ ਜਾ ਸਕੇ। ਬਿਲਕੁਲ ਨਿਰਲੇਪ, ਸਭਨਾਂ ਵਿੱਚ ਰਮਿਆ, ਪਰ ਫਿਰ ਵੀ ਅਭਿੱਜ। ਉਸ ਨੂੰ ਕੋਈ ਕਾਲਖ ਨਹੀਂ, ਉਸ ਦਾ ਕੋਈ ਆਦਿ ਨਹੀਂ। ਉਹ ਆਰੰਭ ਤੋਂ ਹੈ, ਸ੍ਰਿਸ਼ਟੀ ਦੇ ਆਰੰਭ ਤੋਂ ਹੈ, ਪਰ ਆਪ ਉਹ ਅਨਾਦ ਹੈ, ਅਨਆਦ। ਉਹ ਮਾਲਕ ਸਦਾ ਤੋਂ ਹੈ ਤੇ ਅਨਾਹਤ ਹੈ, ਜਿਸ ਨੇ ਹੱਥ ਨਹੀਂ ਹੋਣਾ, ਕਦੀ ਮਿਟਣਾ ਨਹੀਂ। ਜੁਗ ਜੁਗ ਏਕੋ ਵੇਸ, ਸਦਾ ਤੋਂ ਜੁਗਾਂ ਜੁਗਾਂਤਰਾਂ ਤੋਂ ਉਹ ਨਿਰੰਕਾਰ ਆਪ ਹੀ ਹਰ ਆਕਾਰ ਨੂੰ ਧਾਰਨ ਕਰਕੇ ਅਲੱਗ-ਅਲੱਗ ਭੇਖ ਬਣਾ ਕੇ ਵੀ ਇੱਕ ਹੀ ਹੈ। ਉਸ ਦਾ ਅਸਲੀ ਵੇਸ ਇੱਕ ਹੈ, ਉਹ ਹੈ ਨਿਰਾਕਾਰ, ਨਿਰੰਕਾਰ। ਵਾਹਿਗੁਰੂ ਜੀ ਕਿਰਪਾ ਕਰਨ, ਰਜੋ ਤਮੋ ਸਤੋ ਦੇ ਬੈਲੈਂਸ ਨੂੰ ਬਣਾ ਕੇ ਤੁਰੀਆ ਅਵਸਥਾ ਚੌਥਾ ਪਦ ਉਸ ਤੱਕ ਸਾਡੀ ਰਸਾਈ ਬਣ ਸਕੇ, ਪਹੁੰਚ ਬਣ ਸਕੇ, ਇਹੀ ਇੱਕ ਅਰਦਾਸ ਹੈ। ਸੋ ਇਹਨਾਂ ਬਚਨਾਂ ਦੇ ਨਾਲ ਹੀ ਹੋਈਆਂ ਭੁੱਲਾਂ ਲਈ ਖਿਮਾ ਮੰਗਦੇ ਹਾਂ। ਮੈਂ ਫਤਿਹ ਤੱਕ ਪੁੱਜਣਾ ਹੈ, ਪਰ ਉਸ ਤੋਂ ਪਹਿਲੇ ਬੇਨਤੀ ਹਰ ਐਪੀਸੋਡ ਵਿੱਚ ਕਰਦੇ ਹਾਂ, ਕਿ ਆਪ ਜੀ ਜਿੱਥੇ ਸਰਵਣ ਕਰਦੇ ਹੋ ਉੱਥੇ ਇਹ ਯਤਨ ਜ਼ਰੂਰ ਕਰੋ ਕਿ ਆਪਣੇ ਆਪਣੇ ਸਰਕਲ ਵਿੱਚ ਸ਼ੇਅਰ ਕਰਨਾ ਕਿਤਨਾ ਕੁ ਸਮਾਂ ਲੱਗਦਾ ਹੈ। ਬ੍ਰੌਡਕਾਸਟਿੰਗ ਗਰੁੱਪ ਬਣਾ ਕੇ ਭੇਜ ਸਕਦੇ ਹੋ, ਪੰਜ ਪੰਜ ਦੀ ਗਿਣਤੀ ਵਿੱਚ WhatsApp ਤੇ ਭੇਜ ਸਕਦੇ ਹੋ। ਸ਼ੇਅਰ ਜ਼ਰੂਰ ਕਰੋ, ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਹੈ, ਇਸ ਵਿੱਚ ਹਿੱਸਾ ਪਾ ਸਕੀਏ ਤੇ ਇਸ ਪਰਿਵਾਰ ਦੇ ਮੈਂਬਰ ਵੀ ਬਣੋ। ਮੈਂਬਰ ਬਣਨ ਤੋਂ ਕੋਈ ਪੈਸੇ ਦੀ ਫੀਸ ਨਹੀਂ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ ਬਸ, ਕੋਈ ਖਰਚਾ ਤਾਂ ਹੈ ਨਹੀਂ। ਜਿੰਨੇ ਸੁਣਦੇ ਹੋ ਆਪ ਵੀ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਆਪਣੇ ਸਰਕਲ ਵਿੱਚ ਪ੍ਰੇਰਨਾ ਕਰਕੇ ਸਬਸਕ੍ਰਾਈਬ ਕਰਵਾਓ। ਕਮੈਂਟਸ ਆਪ ਜੀ ਕੋਈ ਦੇਣਾ ਚਾਹੋ, ਸਵਾਗਤ ਹੈ। ਇੰਨੀਆਂ ਕੁ ਬੇਨਤੀਆਂ ਕਰਦਿਆਂ ਹੁਣ ਮੈਂ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।